ਗੁਰੂ ਰੂਪ ਗੁਰੂ ਖਾਲਸਾ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ, ਸਤਿਗੁਰਾਂ ਦਾ ਖਾਸ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਤ ਸੰਗਤ ਜੀ, ਆਪ ਜੀ ਵਡਭਾਗੇ ਹੋ, ਵੱਡਿਆਂ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਰੋਜ਼ਾਨਾ ਦੇ ਨਿਯਮ ਅਨੁਸਾਰ, ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸੁਭਾਇਮਾਨ ਹੋ ਕੇ ਬੈਠੇ ਹੋ, ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ, ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤ ਸੰਗਤ ਦੇ ਮਹਾਨ ਤੀਰਥ ਤੇ, ਮਹਾਨ ਸਰੋਵਰ ਤੇ ਪਹੁੰਚਣਾ ਕੀਤਾ ਹੈ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਾਫੀ ਸਮੇਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਕਿਰਪਾ, ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਪਿਛਲੇ ਦਿਨੀਂ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ 55 ਅੰਗ ਉੱਤੇ ਸੁਸ਼ੋਭਿਤ ਅਸ਼ਟਪਦੀਆਂ ਦੇ ਸਿਰਲੇਖ ਹੇਠ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤੇ ਹੋਏ ਸ੍ਰੀ ਰਾਗ ਦੇ ਤਿੰਨ ਸ਼ਬਦ ਜਿਹੜੇ ਹਨ, ਉਹ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨ ਕੀਤੇ ਸਨ। ਉਪਰੰਤ ਆਪਾਂ ਲੜੀਵਾਰ ਵਿਚਾਰ ਨੂੰ ਵਿਰਾਮ ਦੇ ਕੇ ਜੋ ਘੱਲੂਘਾਰੇ ਦੇ ਸੰਬੰਧ ਵਿੱਚ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਸੀਗੀ। ਸੋ ਅੱਜ ਫਿਰ ਜੋ ਜਿੱਥੇ ਆਪਾਂ ਉਸ ਲੜੀਵਾਰ ਵਿਚਾਰ ਨੂੰ ਵਿਰਾਮ ਦਿੱਤਾ ਸੀਗਾ, ਉੱਥੋਂ ਹੀ ਇਸ ਪਾਵਨ ਵਿਚਾਰ ਦੀ ਬਾਣੀ ਦੀ ਵਿਚਾਰ ਪ੍ਰਾਰੰਭ ਹੋ ਰਹੀ ਹੈ। ਤਿੰਨ ਸ਼ਬਦ ਇਸ ਅਸ਼ਟਪਦੀਆਂ ਦੇ ਸਿਰਲੇਖ ਹੇਠ ਆਪਾਂ ਆਪਣੀ ਬੁੱਧੀ ਮਤ ਦੇ ਮੁਤਾਬਕ ਵਿਚਾਰ ਲਏ ਸਨ।
ਅਤੇ ਅੱਜ ਚੌਥੇ ਪਾਵਨ ਸ਼ਬਦ ਦੀਆਂ ਪਹਿਲੀਆਂ ਦੋ ਪੰਕਤੀਆਂ ਦਾ ਪਾਠ ਮੂਲ ਰੂਪ ਦੇ ਵਿੱਚ ਸਰਵਣ ਕੀਤਾ ਹੈ। ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲੇ ਜੋ ਕਥਾ ਦਾ ਸਿਧਾਂਤ ਹੈ, ਮਰਿਆਦਾ ਹੈ, ਜੋ ਇਸ ਪਾਵਨ ਸ਼ਬਦ ਦੀ ਸੰਪਰਦਾਈ ਉਥਾਨਕਾ ਹੈ, ਉਹ ਇਸ ਪ੍ਰਕਾਰ ਹੈ ਕਿ ਇੱਕ ਵਾਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਕਰਤਾਰਪੁਰ ਸਾਹਿਬ ਵਿਖੇ ਪਾਤਸ਼ਾਹ ਜੀ ਰਾਵੀ ਦੇ ਕਿਨਾਰੇ ਵਿਰਾਜੇ ਹੋਏ ਸਨ। ਤਾਂ ਗੁਰਸਿੱਖਾਂ ਨੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਕਿਰਪਾ ਕਰਕੇ ਸਾਨੂੰ ਕਾਲ ਦੇ ਸੁਭਾਅ ਬਾਰੇ ਸਮਝਾਓ। ਕਾਲ ਇੱਕ ਮੌਤ ਨੂੰ ਕਹਿੰਦੇ, ਇੱਕ ਕਾਲ ਸਮਾਂ ਹੁੰਦਾ। ਸੋ ਸੰਗਤ ਨੇ, ਗੁਰਸਿੱਖਾਂ ਨੇ ਬੇਨਤੀ ਕੀਤੀ, ਜਗਿਆਸੂਆਂ ਨੇ, ਕਿ ਪਾਤਸ਼ਾਹ ਜੀ, ਸਾਨੂੰ ਕਾਲ ਦੇ ਸੁਭਾਅ ਬਾਰੇ ਦੱਸੋ ਵੀ ਕਿਵੇਂ ਜਿਹੜਾ ਇਹ ਮੌਤ ਰੂਪੀ ਕਾਲ ਹੈ ਮਨੁੱਖ ਤੇ ਵਾਪਰਦਾ ਹੈ ਤੇ ਕਿਵੇਂ ਮਨੁੱਖ ਇਹਦੇ ਜਾਲ ਵਿੱਚ ਫਸ ਜਾਂਦਾ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਦੇਖਿਆ ਕਿ ਰਾਵੀ ਦੇ ਕਿਨਾਰੇ ਕੋਈ ਮੱਛੀਆਂ ਫੜਨ ਵਾਲਾ ਜਿਹੜਾ ਫੰਦਕ ਸੀਗਾ, ਉਹਨੇ ਆਪਣਾ ਜਾਲ ਲਾਇਆ ਹੋਇਆ ਸੀ ਤੇ ਬਹੁਤ ਵੱਡੇ ਆਕਾਰ ਦੀ ਜਿਹੜੀ ਮੱਛੀ ਉਹਦੇ ਜਾਲ ਵਿੱਚ ਫਸ ਗਈ।
ਜਦੋਂ ਜਾਲ ਵਿੱਚ ਫਸੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਸ ਫੰਦਕ ਨੂੰ, ਮਛੇਰੇ ਨੂੰ ਉਪਦੇਸ਼ ਦਿੱਤਾ ਤੇ ਅੱਗੇ ਤੋਂ ਉਸ ਨੇ ਇਹ ਮਹਾਪਾਪ ਕਰਨ ਬਾਰੇ ਤੋਬਾ ਕਰ ਲਈ ਤੇ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਕਰਕੇ ਜਿਹੜੀ ਮੱਛੀ ਵੀ ਸੀਗੀ ਉਹ ਮੁਕਤ ਹੋ ਗਈ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਮੱਛੀ ਦੇ ਦ੍ਰਿਸ਼ਟਾਂਤ ਨੂੰ ਸਮਝਾਉਣ ਵਾਸਤੇ ਮੱਛੀ ਦਾ ਦ੍ਰਿਸ਼ਟਾਂਤ ਲਿਆ ਕਿ ਸਿੱਖਾਂ ਨੂੰ, ਉਮਤ ਨੂੰ, ਲੋਕਾਈ ਨੂੰ ਕਾਲ ਦੇ ਸੁਭਾਅ ਦੀ ਸਮਝ ਆਵੇ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਹਨਾਂ ਸਿੱਖਾਂ ਦੇ ਪ੍ਰਸ਼ਨ ਦਾ ਜਵਾਬ ਦਿੰਦਿਆਂ ਇਸ ਪਾਵਨ ਸ਼ਬਦ ਨੂੰ ਉਚਾਰਨ ਕੀਤਾ। ਇਹ ਪਾਵਨ ਸ਼ਬਦ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਰਾਵੀ ਦੇ ਕਿਨਾਰੇ ਪਾਤਸ਼ਾਹ ਜੀ ਨੇ ਉਚਾਰਨ ਕੀਤਾ, ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਪਹਿਲੇ ਸ੍ਰੀ ਰਾਗ ਦੇ ਵਿੱਚ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅੰਗ 55 ਦੇ ਉੱਤੇ ਸੁਸ਼ੋਭਿਤ ਹੈ। ਇਸ ਪਾਵਨ ਸ਼ਬਦ ਦੀ ਰਹਾਉ ਵਾਲੇ ਬੰਦ ਵਿੱਚ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਭਾਈ ਰੇ ਇਉ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ। ਕਹਿੰਦੇ ਭਾਈ ਜੇ ਕਾਲ ਦੇ ਸੁਭਾਅ ਬਾਰੇ ਸਮਝਣਾ ਤੇ ਇਉਂ ਜਾਣਨਾ ਕਰੋ, ਇਵੇਂ ਮੰਨਣਾ ਕਰੋ। ਭਾਈ ਰੇ ਇਉ ਸਿਰ ਜਾਣੋ ਕਾਲ, ਕਾਲ ਨੂੰ ਆਪਣੇ ਸਿਰ ਉੱਤੇ ਸਮਝੋ, ਮੌਤ ਨੂੰ ਹਰ ਵਕਤ ਆਪਣੇ ਸਿਰ ਦੇ ਉੱਤੇ ਮੰਡਰਾਉਂਦਾ ਹੋਇਆ ਵੇਖੋ। ਜਿਵੇਂ ਪਾਤਸ਼ਾਹ ਭਗਤ ਕਬੀਰ ਜੀ ਦੇ ਬਚਨ ਹਨ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਧੰਨ ਧੰਨ ਭਗਤ ਕਬੀਰ ਜੀ ਦੇ ਬਚਨ ਹਨ ਕਿ ਕਾਲ ਰੂਪੀ ਜਿਹੜਾ ਸ਼ਿਕਾਰੀ ਹੈ, ਇਹ ਹਰ ਵਕਤ ਮਨੁੱਖ ਰੂਪ ਸ਼ਿਕਾਰ ਦੇ ਉੱਤੇ ਸ਼ਿਕਾਰ ਕਰਨ ਵਾਸਤੇ ਮੰਡਰਾ ਰਿਹਾ। ਇਹ ਆਪਾਂ ਸਾਰਿਆਂ ਨੂੰ ਸਮਝ ਹੈ ਕਿ ਜਦੋਂ ਸ਼ਿਕਾਰੀ ਸ਼ਿਕਾਰ ਕਰਨ ਵਾਸਤੇ ਨਿਕਲਦਾ ਤੇ ਉਹ ਬੜੇ ਦਾਅ ਪੇਚ ਲਾਉਣ ਵਾਸਤੇ ਤਿਆਰ, ਜਦੋਂ ਹੀ ਉਹਦਾ ਸਮਾਂ ਬਣਦਾ, ਜਦੋਂ ਉਹਨੂੰ ਲੱਗੇ ਕਿ ਹੁਣ ਸ਼ਿਕਾਰੀ ਜਿਹੜਾ ਏ, ਸ਼ਿਕਾਰ ਜਿਹੜਾ ਏ, ਇਹ ਮੇਰੇ ਹੱਥੋਂ ਜਾ ਨਹੀਂ ਸਕਦਾ, ਤੇ ਉਦੋਂ ਹੀ ਉਹ ਤੀਰ ਨਾਲ ਬੰਨ੍ਹ ਦਿੰਦਾ। ਸੋ ਪਾਤਸ਼ਾਹ ਜੀ ਕਹਿੰਦੇ ਭਾਈ ਸਭ ਤੋਂ ਪਹਿਲਾਂ ਤੇ ਜੇ ਕਾਲ ਨੂੰ ਜਾਣਨਾ ਹੈ, ਕਾਲ ਦੇ ਸੁਭਾਅ ਬਾਰੇ ਜਾਣਨਾ, ਇਹ ਜਾਣਨਾ ਕਰੋ ਕਿ ਇਹ ਆਪਣੇ ਸਿਰ ਦੇ ਉੱਤੇ ਮੰਡਰਾ ਰਿਹਾ, ਸਿਰ ਤੋਂ ਪਰੇ ਨਹੀਂ ਹੈਗੀ। ਮੌਤ ਨੂੰ ਦੂਰ ਨਾ ਸਮਝੋ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨ ਜਾਣਾ।
ਕਿ ਜਿਹੜਾ ਆਦਮੀ ਹੈ, ਆਦਮੀ ਦਾ ਮਤਲਬ ਹੈ ਆਦਮ, ਜਿਹੜਾ ਦਮ ਆ ਰਿਹਾ ਉਹਦੇ ਕਰਕੇ ਉਹ ਆਦਮੀ ਆ। ਆ ਗਿਆ ਤੇ ਆਦਮੀ ਆ, ਨਾ ਆਇਆ ਤੇ ਲੋਥ ਹੈ। ਸਤਿਗੁਰੂ ਕਹਿ ਰਹੇ ਵੀ ਭਾਈ ਇਉਂ ਸਿਰ ਜਾਣੋ ਕਾਲ, ਕਾਲ ਨੂੰ ਇਸ ਤਰ੍ਹਾਂ ਆਪਣੇ ਸਿਰ ਦੇ ਉੱਤੇ ਸਮਝੋ, ਮੰਨਣਾ ਕਰੋ। ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ। ਜਿਵੇਂ ਮੱਛੀ ਟੋਭਿਆਂ ਦੇ ਵਿੱਚ, ਨਦੀਆਂ ਨਾਲਿਆਂ ਦੇ ਵਿੱਚ, ਵਾਹੜਿਆਂ ਦੇ ਵਿੱਚ ਦੌੜ ਰਹੀ, ਭੱਜ ਰਹੀ, ਲੱਗ ਰਿਹਾ ਵੀ ਮੌਤ ਤੇ ਮੇਰੇ ਨੇੜੇ ਤੇੜੇ ਨਹੀਂ ਹੈ, ਪਰ ਬੜੇ ਵੱਡੇ ਭੁਲੇਖੇ ਵਿੱਚ ਹੁੰਦੀ। ਉਦੋਂ ਹੀ ਪਤਾ ਲੱਗਦਾ ਜਦੋਂ ਸ਼ਿਕਾਰੀ ਆਪਣੇ ਜਾਲ ਵਿੱਚ ਫਸਾ ਲੈਂਦਾ। ਪਾਤਸ਼ਾਹ ਕਹਿੰਦੇ ਭਾਈ ਇਸੇ ਪ੍ਰਕਾਰ ਜਿਹੜਾ ਮਨੁੱਖ ਹੈ ਨਾ, ਇਹ ਸੰਸਾਰ ਰੂਪੀ ਟੋਭੇ ਵਿੱਚ ਵਿਚਰ ਰਿਹਾ, ਇਹਦੇ ਵਿੱਚ ਪਦਾਰਥਾਂ ਰੂਪੀ ਪਾਣੀ ਹੈ, ਇਹਦੇ ਵਿੱਚ ਰਸ ਇਹਨੂੰ ਆ ਰਿਹਾ, ਤੇ ਪਦਾਰਥਾਂ ਦੇ ਰਸ ਦੇ ਵਿੱਚ, ਪਦਾਰਥਾਂ ਰੂਪੀ ਪਾਣੀ ਦੇ ਵਿੱਚ ਇੰਨਾ ਉਲਝ ਚੁੱਕਿਆ, ਇੰਨਾ ਗਵਾਚ ਚੁੱਕਿਆ ਕਿ ਭੁੱਲ ਹੀ ਗਿਆ ਹੈ ਵੀ ਇਹ ਪਦਾਰਥ ਦੇ ਰੂਪੀ ਪਾਣੀ ਦੇ ਉੱਤੇ ਕਦੇ ਮੌਤ ਰੂਪੀ ਸ਼ਿਕਾਰੀ ਵੀ ਆ ਸਕਦਾ। ਜਿਵੇਂ ਮੱਛੀ ਭੁੱਲ ਜਾਂਦੀ ਨਾ, ਹੁਣ ਮੱਛੀ ਜਾਣ ਬੁੱਝ ਕੇ ਥੋੜਾ ਨਾ ਕਿਸੇ ਕੁੰਡੀ ਵਿੱਚ ਫਸਦੀ ਹੈ, ਉਹਦਾ ਜੀ ਥੋੜਾ ਨਾ ਕਰਦਾ ਹੁੰਦਾ ਮਰਨ ਨੂੰ, ਪਰ ਰਸ ਦੇ ਅਧੀਨ ਜਦੋਂ ਟੋਭੇ ਵਿੱਚ ਉਤਾਰੀਆਂ ਲਾਉਂਦੀ, ਕਦੇ ਨਾਲੀਆਂ ਨਾਲਿਆਂ ਦੇ ਵਿੱਚ, ਉਹਦੇ 'ਚ ਰਸ ਉਹਨੂੰ ਆ ਰਿਹਾ, ਉਹਨੂੰ ਲੱਗ ਰਿਹਾ ਹੁੰਦਾ ਵੀ ਮੈਂ ਮੌਤ ਤੋਂ ਬਹੁਤ ਦੂਰ ਹਾਂ, ਇੱਥੇ ਤੱਕ ਤਾਂ ਇਹਦੀ ਮੌਤ ਪਹੁੰਚ ਸਕਦੀ, ਪਰ ਪਤਾ ਹੀ ਉਦੋਂ ਲੱਗਦਾ ਜਦੋਂ ਸ਼ਿਕਾਰੀ ਦੀ ਕੁੰਡੀ ਵਿੱਚ ਫਸ ਜਾਂਦੀ। ਇਸੇ ਪ੍ਰਕਾਰ ਮਨੁੱਖ ਨੂੰ ਵੀ ਲੱਗ ਰਿਹਾ ਸੰਸਾਰ ਰੂਪੀ ਟੋਭੇ ਦੇ ਵਿੱਚ, ਸੰਸਾਰ ਰੂਪੀ ਨਦੀ ਵਿੱਚ ਵਹਿ ਰਿਹਾ ਤੇ ਪਦਾਰਥਾਂ ਦੇ ਰਸ ਵਿੱਚ ਇੰਨਾ ਗਵਾਚ ਚੁੱਕਿਆ ਹੈ, ਭੁੱਲ ਹੀ ਜਾਂਦਾ ਵੀ ਮੈਨੂੰ ਵੀ ਮੌਤ ਆਏਗੀ। ਇਹ ਵਸਾਹ ਨਹੀਂ ਦਿੰਦਾ ਵੀ ਕਦੇ ਮੌਤ ਰੂਪੀ ਸ਼ਿਕਾਰੀ ਵੀ ਆ ਸਕਦਾ ਤੇ ਫੜ ਕੇ ਆਪਣੇ ਜਾਲ 'ਚ ਫਸਾ ਕੇ ਲਿਜਾ ਸਕਦਾ। ਕਹਿੰਦੇ ਭਾਈ ਕਾਲ ਨੂੰ ਜੇ ਜਾਣਨਾ ਤੇ ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ। ਜੇ ਮੱਛੀ ਦੇ ਉੱਤੇ ਅਚਿੰਤਾ ਭਾਵ ਅਚਿੰਤ ਹੁੰਦਾ, ਜੋ ਚੇਤਿਆ ਨਾ ਹੋਵੇ ਉਹ ਹੋ ਜਾਏ। ਜਿਹਨੂੰ ਭਗਤ ਫਰੀਦ ਜੀ ਨੇ ਕਿਹਾ, ਜੋ ਮਨ ਚਿਤ ਨ ਚੇਤੇਸਨ ਸੋ ਗਾਲੀ ਰੱਬ ਕੀਆਂ। ਵੀ ਜਿਹੜੀ ਗੱਲ ਮਨ 'ਚ ਸੋਚੀ ਵੀ ਨਹੀਂ ਸੀਗੀ ਉਹ ਹੋ ਗਈ। ਹੁਣ ਮੌਤ ਕਿਹੜਾ ਕੋਈ ਮਨੁੱਖ ਸੋਚਦਾ ਏ, ਹੋ ਜਾਂਦੀ, ਆ ਜਾਂਦੀ। ਪਾਤਸ਼ਾਹ ਕਹਿੰਦੇ ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ। ਜਿਵੇਂ ਕਹਿੰਦੇ ਭਾਈ ਮੱਛੀ ਦੇ ਉੱਤੇ ਅਚਿੰਤੇ ਹੀ ਜਾਲ ਪੈ ਜਾਂਦਾ ਸ਼ਿਕਾਰੀ ਦਾ, ਇਸੇ ਪ੍ਰਕਾਰ ਜਿਹੜਾ ਮਨੁੱਖ ਹੈ, ਮਨੁੱਖ ਰੂਪ ਮੱਛੀ ਆ, ਪਦਾਰਥ ਰੂਪੀ ਪਾਣੀ ਦੇ ਵਿੱਚ ਉਲਝੀ ਫਿਰਦੀ ਹੈ ਤੇ ਜਦੋਂ ਮੌਤ ਰੂਪੀ ਸ਼ਿਕਾਰੀ ਆਉਂਦਾ ਉਹਨੂੰ ਆਪਣੇ ਜਾਲ 'ਚ ਫਸਾ ਕੇ ਲੈ ਜਾਂਦਾ।
ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਰੰਭਤਾ ਇਸ ਪਾਵਨ ਸ਼ਬਦ ਦੀ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ, ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਪਹਿਲੇ ਭਾਵ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਹੋਇਆ ਹੈ। ਪਾਤਸ਼ਾਹ ਕਰੇ, ਮਛਲੀ ਜਾਲ ਨ ਜਾਣਿਆ ਸਰ ਖਾਰਾ ਅਸਗਾਹ। ਕਹਿੰਦੇ ਹੇ ਮੱਛੀ, ਤੂੰ ਜਾਲ ਨੂੰ ਨਹੀਂ ਜਾਣਿਆ, ਤੂੰ ਜਾਲ ਦੀ ਸਮਝ ਨਹੀਂ ਗਈ। ਜੇ ਜਾਲ ਦੀ ਸਮਝ ਹੁੰਦੀ ਤੇ ਜਾਲ ਤੋਂ ਦੂਰ ਰਹਿੰਦੀ। ਜੇ ਪਤਾ ਹੁੰਦਾ ਵੀ ਜਾਲ ਵਿੱਚ ਫਸ ਕੇ ਮੌਤ ਆਏਗੀ ਤੇ ਕਦੇ ਵੀ ਜਾਲ ਕੋਲੇ ਨਾ ਜਾਂਦੀ। ਇਸ ਕਰਕੇ ਕਹਿੰਦੇ ਨਿੱਕੇ ਨਿੱਕੇ ਟੋਭਿਆਂ ਦੇ ਵਿੱਚ, ਨਦੀਆਂ ਦੇ ਵਿੱਚ, ਨਿੱਕੇ ਵਾਹੜਿਆਂ ਦੇ ਵਿੱਚ, ਨਾਲਿਆਂ ਦੇ ਵਿੱਚ ਹੀ ਆਪਣਾ ਜੀਵਨ ਬਸਰ ਕਰਦੀ ਰਹੀ, ਜਿੱਥੇ ਕੁ ਤੱਕ ਆਮ ਸ਼ਿਕਾਰੀ ਦੀ ਪਹੁੰਚ ਸੀਗੀ। ਧਿਆਨ ਦੇਣਾ, ਥੋੜਾ ਜਿਹਾ ਸ਼ਬਦ ਗਹਿਰਾ ਏ, ਮੈਨੂੰ ਆਸ ਹੈ ਕਿ ਆਪ ਜੀ ਦੀ ਗੱਲ ਸਮਝ ਵਿੱਚ ਲੱਗੇਗੀ। ਸਤਿਗੁਰੂ ਮਛਲੀ ਦਾ ਸਿਰਫ ਦ੍ਰਿਸ਼ਟਾਂਤ ਦੇ ਰਹੇ ਆ, ਸਮਝਾ ਤੇ ਆਪਾਂ ਨੂੰ ਰਹੇ ਆ, ਗੱਲ ਤੇ ਆਪਣੇ ਸਮਝ ਵਿੱਚ ਆਉਣੀ ਚਾਹੀਦੀ ਆ। ਮਛਲੀ ਦਾ ਤੇ ਜੀਵਨ ਹੀ ਪਾਣੀ ਆ, ਤੇ ਮਛਲੀ ਨੇ ਜਿੱਦਣ ਮਰਨਾ ਸ਼ਿਕਾਰੀ ਦੇ ਹੱਥੋਂ ਹੀ ਮਰਨਾ। ਪਾਤਸ਼ਾਹ ਕਹਿੰਦੇ ਜੇ ਮਛਲੀ ਨੇ ਕਿਤੇ ਜਾਲ ਨੂੰ ਸਮਝਿਆ ਹੁੰਦਾ, ਜਾਣਿਆ ਹੁੰਦਾ, ਉਹ ਇਸ ਕਰਕੇ ਕਹਿੰਦੇ ਸਰ ਖਾਰਾ ਅਸਗਾਹ, ਸਰ ਦਾ ਭਾਵ ਹੁੰਦਾ ਸਮੁੰਦਰ, ਅਸਗਾਹ ਕਹਿੰਦੇ ਡੂੰਘੇ ਨੂੰ। ਨੇ ਇਸ ਕਰਕੇ ਉਹ ਸਮੁੰਦਰ ਨੂੰ ਤਿਆਗ ਦਿੰਦੀ ਆ ਵੀ ਇੱਕ ਤੇ ਉਹ ਖਾਰਾ ਬਹੁਤ ਆ, ਇੱਕ ਉਹ 'ਚ ਡੂੰਘਾਈ ਬਹੁਤ ਆ। ਇਸੇ ਪ੍ਰਕਾਰ ਕਹਿੰਦੇ ਮਨੁੱਖ ਦਾ ਹਾਲ ਆ, ਮਨੁੱਖ ਰੱਬ ਨੂੰ, ਪਰਮਾਤਮਾ ਨੂੰ ਇਸ ਕਰਕੇ ਵਿਸਾਰ ਦਿੰਦਾ ਹੈ, ਇੱਕ ਤੇ ਉਹਦੇ ਵਿੱਚੋਂ ਵਿਸ਼ੇ ਵਿਕਾਰ ਦਾ ਰਸ ਨਹੀਂ ਮਨੁੱਖ ਨੂੰ ਆ ਰਿਹਾ, ਜਿਹਦੀ ਪੂਰਤੀ ਇਹਨੂੰ ਦੇਵੀ ਦੇਵਤੇ ਪੂਜਣ ਵੇਲੇ ਇਹਦੀ ਪੂਰਤੀ ਹੋ ਰਹੀ ਵਿਸ਼ੇ ਵਿਕਾਰਾਂ ਦੀ। ਆਮ ਦੁਨਿਆਵੀ ਰੂਪ ਦੇ ਵਿੱਚ ਵਿਚਰਦਿਆਂ ਇਹਦੇ ਵਿਕਾਰਾਂ ਦੀ ਪੂਰਤੀ, ਇਹਦੀ ਵਾਸ਼ਨਾ ਦੀ ਪੂਰਤੀ ਹੋ ਰਹੀ, ਪਰ ਜਦੋਂ ਹੀ ਕੋਈ ਰੱਬ ਵੱਲ ਨੂੰ ਆਪਣੇ ਕਦਮ ਵਧਾਉਂਦਾ, ਉੱਥੇ ਫਿਰ ਵਿਸ਼ਿਆਂ ਤੋਂ ਮੁਕਤ ਹੋਣਾ ਪੈਂਦਾ, ਵਿਕਾਰਾਂ ਤੋਂ ਮੁਕਤ ਹੋਣਾ ਪੈਂਦਾ। ਉਹਦਾ ਰਸ ਨਹੀਂ ਹੈਗਾ ਸੰਸਾਰ ਦਾ, ਉੱਥੇ ਪਦਾਰਥ ਦਾ ਰਸ ਨਹੀਂ ਹੈਗਾ। ਸਤਿਗੁਰੂ ਕਹਿੰਦੇ ਭਾਈ ਜਿਵੇਂ ਜਿਹੜੀ ਮੱਛੀ ਹੁੰਦੀ ਨਾ, ਉਹ ਇਸੇ ਕਰਕੇ ਸਮੁੰਦਰ ਵਿੱਚ ਨਹੀਂ ਵੜਦੀ, ਕਿਉਂਕਿ ਡੂੰਘਾ ਬਹੁਤ ਆ, ਇੱਕ ਖਾਰਾ ਬਹੁਤ ਆ, ਤੇ ਉਹ ਟੋਭਿਆਂ ਵਿੱਚ ਹੀ ਫਿਰਦੀ ਰਹਿੰਦੀ, ਨਿੱਕੀਆਂ ਨਦੀਆਂ ਨਾਲਿਆਂ ਵਾਹੜਿਆਂ ਵਿੱਚ ਹੀ ਫਿਰਦੀ ਰਹਿੰਦੀ, ਤੇ ਉੱਥੇ ਤੱਕ ਤੇ ਫਿਰ ਮਛੇਰੇ ਦੀ, ਫੰਦਕ ਦੀ ਪਹੁੰਚ ਹੁੰਦੀ ਆ, ਉਹ ਜਾਲ ਲਾਉਂਦਾ ਤੇ ਆਪਣਾ ਖਤਮ ਕਰ ਦਿੰਦਾ, ਮੱਛੀ ਦਾ ਵਿਨਾਸ਼ ਕਰ ਦਿੰਦਾ। ਇਸੇ ਪ੍ਰਕਾਰ ਜਿਹੜਾ ਮਨੁੱਖ ਹੈ, ਕਹਿੰਦੇ ਰੱਬ ਤੱਕ ਨਹੀਂ ਜਾਂਦਾ, ਰੱਬ ਵੱਲ ਇਹਦਾ ਧਿਆਨ ਹੀ ਨਹੀਂ ਜਾਂਦਾ, ਮੌਤ ਰੂਪੀ ਜਾਲ ਨੂੰ ਸਮਝਦਾ ਨਹੀਂ। ਤਾਂ ਜਿੰਨਾ ਚਿਰ ਮੌਤ ਰੂਪੀ ਜਾਲ ਨੂੰ ਨਹੀਂ ਸਮਝਦਾ ਤੇ ਓਨਾ ਚਿਰ ਇਹਦਾ ਧਿਆਨ ਸਮੁੰਦਰ ਵੱਲ, ਪਰਮਾਤਮਾ ਵੱਲ ਨਹੀਂ ਜਾ ਸਕਦਾ। ਪਰਮਾਤਮਾ ਸਮੁੰਦਰ ਹੈ ਜਿਹੜਾ ਬੜਾ ਡੂੰਘਾ ਹੈ, ਜਿਹਦੇ ਵਿੱਚ ਪਦਾਰਥਾਂ ਦਾ ਰਸ ਨਹੀਂ ਹੈਗਾ।
ਲੱਗਣ ਨੂੰ ਜਦੋਂ ਰੱਬ ਵੱਲ ਕੋਈ ਤੁਰਦਾ ਤੇ ਲੱਗਦਾ ਹੈ ਵੀ ਬੜਾ ਖਾਰਾ ਤੇ ਕਿਸੇ ਤਰ੍ਹਾਂ ਦਾ ਕੋਈ ਰਸ ਹੀ ਨਹੀਂ ਹੈਗਾ ਇਹਦੇ ਵਿੱਚ, ਤੇ ਕਿਸੇ ਤਰ੍ਹਾਂ ਦਾ ਕੋਈ ਵੀ ਵਿਸ਼ਾ ਵਿਕਾਰ ਵਾਸ਼ਨਾ ਕੁਛ ਵੀ ਨਹੀਂ ਹੈਗੀ ਇਹਦੇ ਵਿੱਚ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਇਸੇ ਪ੍ਰਕਾਰ ਜਦੋਂ ਮਨੁੱਖ ਹੈ ਰੱਬ ਨੂੰ ਵਿਸਾਰ ਦਿੰਦਾ, ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਹ। ਅਸਗਾਹ ਦਾ ਭਾਵ ਜਿਹੜਾ ਪਰਮਾਤਮਾ ਬੜਾ ਗਹਿਰ ਹੈ, ਗੰਭੀਰ ਹੈ, ਡੂੰਘਾ ਹੈ, ਨਿਰਹਲ ਹੈ, ਉਹਨੂੰ ਮਨੁੱਖ ਵਿਸਾਰ ਦਿੰਦਾ। ਤੇ ਜਦੋਂ ਉਹਨੂੰ ਵਿਸਾਰ ਦਿੰਦਾ ਫਿਰ ਸੁਭਾਵ ਕੀ ਹੈ? ਫਿਰ ਨਿੱਕੇ ਨਿੱਕੇ ਦੇਵੀ ਦੇਵਤੇ, ਨਿੱਕੀਆਂ ਸ਼ਕਤੀਆਂ ਦਾ ਪੁਜਾਰੀ ਹੋ ਜਾਂਦਾ, ਜਿੱਥੇ ਤੱਕ ਕਾਲ ਦੀ ਪਹੁੰਚ ਹੁੰਦੀ ਹੈ, ਜਿੱਥੋਂ ਕਾਲ ਇਹਨੂੰ ਲੈ ਜਾਂਦਾ। ਹੁਣ ਆਪ ਜੀ ਦੇ ਗੱਲ ਜ਼ਿਹਨ ਵਿੱਚ ਜਾਏਗੀ ਕਿ ਜਿਹੜੇ ਰੱਬ ਤੱਕ ਮਨੁੱਖ ਪਹੁੰਚ ਜਾਂਦੇ ਆ, ਜਿਹੜੇ ਸਤਿਪੁਰਸ਼ ਹੁੰਦੇ, ਜਿਹੜੇ ਬ੍ਰਹਮ ਗਿਆਨੀ ਹੁੰਦੇ, ਉਹ ਤੇ ਸਮੁੰਦਰ ਤੱਕ, ਪ੍ਰਮਾਤਮਾ ਤੱਕ ਚਲੇ ਜਾਂਦੇ ਆ। ਮੌਤ ਤੇ ਫਿਰ ਉਹਨਾਂ ਨੂੰ ਵੀ ਆਉਂਦੀ ਆ, ਪਰ ਪਾਤਸ਼ਾਹ ਕਹਿੰਦੇ ਨਹੀਂ ਭਾਈ, ਉਹ ਆਪਣੇ ਵਾਂਗੂ ਮੌਤ ਨਹੀਂ ਉਹਨਾਂ ਨੂੰ ਆਉਂਦੀ, ਜਿਵੇਂ ਆਪਾਂ ਨੂੰ ਆਮ ਦੁਨਿਆਵੀ ਮਨੁੱਖ ਨੂੰ ਜੋ ਰਸਾਂ ਦੇ ਅਧੀਨ ਮਰ ਰਿਹਾ, ਰਸਾਂ ਦੇ ਅਧੀਨ ਜੰਮ ਰਿਹਾ, ਰਸਾਂ ਅਧੀਨ ਆਪਣੀ ਜੀਵਨ ਯਾਤਰਾ ਨੂੰ ਨਿਭਾ ਰਿਹਾ, ਇਸ ਪ੍ਰਕਾਰ ਨਹੀਂ ਉਹਨਾਂ ਦੀ ਮੌਤ ਆਉਂਦੀ। ਉਹ ਤੇ ਮੁਕਤ ਹੋ ਕੇ ਜਾਂਦੇ, ਆਪਣੀ ਮਰਜ਼ੀ ਦੇ ਨਾਲ ਜਾਂਦੇ। ਉਹਨਾਂ ਦੀ ਪਰਥਾਈ ਹੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਿਖਿਆ ਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਜਿਹੜੇ ਸਮੁੰਦਰ ਨੂੰ ਅਸਗਾਹ ਨਿਰਹਲ ਪ੍ਰਮਾਤਮਾ ਨੂੰ ਜਾਣ ਲੈਂਦੇ ਤੇ ਮੌਤ ਨੂੰ ਜਾਣ ਲੈਂਦੇ ਆ ਤੇ ਜਾਲ ਦੀ ਸਮਝ ਪੈ ਜਾਂਦੀ ਆ, ਉਹ ਫਿਰ ਆਪਣੀ ਮਰਜ਼ੀ ਨਾਲ ਇੱਥੋਂ ਜਾਂਦੇ ਆ, ਉਹ ਕਾਲ ਦੀ ਮਰਜ਼ੀ ਨਾਲ ਨਹੀਂ ਜਾ ਸਕਦੇ। ਉਹ ਤੇ ਜਿੱਦਣ ਜਿਹੜੀ ਮੱਛੀ ਬਿਲਕੁਲ ਸਮੁੰਦਰ ਡੂੰਘੇ 'ਚ ਚਲੀ ਗਈ ਨਾ, ਜਦੋਂ ਉਹਦਾ ਜੀ ਕਰੇਗਾ ਤੇ ਉਦਣ ਬਾਹਰ ਆਏਗੀ, ਨਹੀਂ ਤੇ ਸਾਰੀ ਪੂਰਤੀ ਸਮੁੰਦਰ ਵਿੱਚੋਂ ਦੀ ਹੋ ਰਹੀ ਹੁੰਦੀ। ਇਸੇ ਪ੍ਰਕਾਰ ਪਾਤਸ਼ਾਹ ਕਹਿੰਦੇ ਭਾਈ ਮਛਲੀ ਜਾਲ ਨਾ ਜਾਣਿਆ ਸਰ ਖਾਰਾ ਅਸਗਾਹ। ਜਿਵੇਂ ਮੱਛੀ ਨੇ ਜਾਲ ਨੂੰ ਨਹੀਂ ਸਮਝਿਆ ਤੇ ਸਮੁੰਦਰ ਨੂੰ ਖਾਰਾ ਕਰਕੇ ਛੱਡ ਦਿੱਤਾ, ਸਮੁੰਦਰ ਨੂੰ ਖਾਰਾ ਕਹਿ ਕੇ ਤੇ ਡੂੰਘਾ ਕਹਿ ਕੇ ਤਿਆਗ ਦਿੱਤਾ। ਇਸੇ ਪ੍ਰਕਾਰ ਮਨੁੱਖ ਕਹਿੰਦੇ ਦੇਵੀ ਦੇਵਤੇ ਦੀ ਉਪਾਸਨਾ ਵਿੱਚ ਹੀ ਲੱਗਿਆ ਰਿਹਾ, ਨਿੱਕੀਆਂ ਸ਼ਕਤੀਆਂ ਦਾ ਪੁਜਾਰੀ ਹੁੰਦਾ ਰਿਹਾ ਤੇ ਰੱਬ ਨੂੰ ਇਹਨੇ ਬੜਾ ਦੂਰ ਸਮਝ ਕੇ ਤੇ ਔਖਾ ਕੰਮ ਸਮਝ ਕੇ ਛੱਡ ਦਿੱਤਾ। ਅਤਿ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ। ਕਹਿੰਦੇ ਭਾਈ ਜਿਵੇਂ ਮਛਲੀ ਸੀ ਨਾ, ਬੜੀ ਸਿਆਣੀ ਤੇ ਸੁੰਦਰ ਸੀ, ਸੂਝਵਾਨ ਸੀ, ਪਰ ਕਾਲ ਕੀ ਉਹਨੇ ਭਰੋਸਾ ਕਰ ਲਿਆ ਜਾਲ ਦੇ ਉੱਤੇ, ਜਾਲ ਦੇ ਲਵੇ ਚਲੀ ਗਈ, ਕੁੰਡੀ ਦੇ ਲਵੇ ਚਲੀ ਗਈ, ਭਰੋਸਾ ਉਹਨੇ ਕਰ ਲਿਆ। ਇਸੇ ਪ੍ਰਕਾਰ ਮਨੁੱਖ ਜਿਹੜਾ ਹੈ ਅਤਿ ਸਿਆਣੀ, ਬੜਾ ਸਿਆਣਾ ਹੈ, ਸ਼ਾਸਤਰਾਂ ਦਾ ਗਿਆਤਾ ਹੈ, ਬੜਾ ਪੜ੍ਹਿਆ ਲਿਖਿਆ, ਵੀ ਇਹ ਜਿਹੜੀਆਂ ਇਹਨੇ ਪੰਜ ਸੱਤ ਕੀਤੀਆਂ, ਬੜੀ ਵੇਦਾਂ ਦਾ ਇਹਨੂੰ ਗਿਆਨ ਹੈ। ਇਹਨੇ 18 ਸਿਮਰਤੀਆਂ, 27 ਸਿਮਰਤੀਆਂ, 18 ਪੁਰਾਣ, 4 ਵੇਦ, 52 ਉਪਨਿਸ਼ਦਾਂ, ਸਾਰੇ ਧਾਰਮਿਕ ਗ੍ਰੰਥਾਂ ਦਾ ਬੋਧ ਰੱਖਦਾ ਹੈ। ਬੜਾ ਸਿਆਣਾ ਮਨੁੱਖ ਹੈ। ਅਤ ਸਿਆਣੀ ਸੁੰਦਰੀ, ਤੇ ਇਹਦੀ ਸੁੰਦਰ ਦੇਹ ਹੈ ਜਿਹੜੀ 84 ਲੱਖ ਜੂਨ ਤੋਂ ਵੀ, 84 ਲੱਖ ਜੂਨ ਸਭ ਪ੍ਰਜਾਤੀਆਂ ਤੋਂ ਜੇ ਕੋਈ ਸੋਹਣੀ ਚੀਜ਼ ਹੈ ਇਸ ਧਰਤੀ ਦੇ ਉੱਤੇ, ਤੇ ਉਹ ਮਨੁੱਖ ਦੀ ਦੇਹ ਹੈ, ਜਿਹੜਾ ਸੁੰਦਰ ਹੈ, ਸੋਹਣਾ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਕਿ ਹੇ ਰੱਬ ਪ੍ਰਮਾਤਮਾ ਜੀ, ਜਿਹੜੀ ਤੇਰੀ ਧਰਤੀ ਬਣਾਈ ਹੋਈ ਹੈ ਤੇ ਮਨੁੱਖ ਜਿਹੜਾ ਏ, ਇਹ ਬੜਾ ਸਰਦਾਰ ਹੈ, ਇਹ 84 ਲੱਖ ਜੂਨ ਦਾ ਸਰਦਾਰ ਹੈ, ਬੜਾ ਸੁੰਦਰ ਹੈ। ਪਰ ਪਾਤਸ਼ਾਹ ਕਹਿੰਦੇ, ਭਾਈ ਕੀ ਕਰੀਏ, ਸਿਆਣਾ ਬਹੁਤ ਹੈ, ਬੜੀ ਵੇਦਾਂ ਦਾ ਗਿਆਨ ਹੈ, ਸ਼ਾਸਤਰਾਂ ਦਾ ਗਿਆਨ ਹੈ, ਸਿਮਰਤੀਆਂ ਦਾ ਗਿਆਨ ਹੈ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ ਹੈ, ਸੋਹਣਾ ਬਹੁਤ ਹੈ, ਦੇਹ ਬੜੀ ਸੁੰਦਰ ਆ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹਾ। ਪਰ ਇਹਨੇ ਕਾਲ ਦੇ ਉੱਤੇ ਭਰੋਸਾ ਕਰ ਲਿਆ, ਸ਼ਿਕਾਰੀ ਤੇ ਭਰੋਸਾ ਕਰ ਲਿਆ ਵੀ ਆਪਾਂ ਨੂੰ ਥੋੜਾ ਨਾ, ਆਪਣੇ ਕੋਲ ਤੇ ਬੜਾ ਧਨ ਪਦਾਰਥ ਹੈ, ਜਿੱਦਣ ਮੌਤ ਆਏਗੀ, ਜਿਵੇਂ ਉਹ ਰਾਜਾ ਸੀਗਾ ਨਾ ਵਿਭੀਸ਼ਣ, ਉਹਨੇ ਮੌਤ ਨੂੰ ਵੀ ਜਿੱਤਣ ਦਾ ਸੰਕਲਪ ਕਰ ਲਿਆ ਸੀਗਾ ਵੀ ਮੈਨੂੰ ਥੋੜਾ ਨਾ ਮੌਤ ਆ ਸਕਦੀ ਆ, ਮੈਂ ਤੇ ਸ਼ੀਸ਼ ਮਹਿਲ ਤਿਆਰ ਕਰ ਸਕਦਾ, ਮੇਰੇ ਕੋਲ ਤੇ ਬੜੇ ਪ੍ਰਬੰਧ ਨੇ। ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ, ਸੰਸਕ੍ਰਿਤ ਦੇ ਵਿੱਚ ਪਾਤਸ਼ਾਹ ਜੀ ਦੇ ਸ਼ਬਦ ਹਨ ਕਿ ਜਦੋਂ ਮਨੁੱਖ ਇਹ ਗੱਲ ਜਾਣ ਲਵੇ ਕਿ ਜਿਹੜਾ ਮੇਰੇ ਕੋਲ ਧਨ ਪਦਾਰਥ ਹੈ, ਪੈਸਾ ਹੈ, ਮੇਰਾ ਪਰਿਵਾਰ, ਸਕੇ ਸੰਬੰਧੀ, ਯਾਰ ਮਿੱਤਰ ਹਨ, ਇਹ ਮੈਨੂੰ ਮੌਤ ਤੋਂ ਬਚਾ ਲੈਣਗੇ, ਭਰੋਸਾ ਕਰ ਲੈਂਦਾ ਮਨੁੱਖ, ਜਿਹੜਾ ਬਿਲਕੁਲ ਬੇਬੁਨਿਆਦ ਤੇ ਇੱਕ ਝੂਠਾ ਭਰੋਸਾ ਹੈ, ਜਿਹੜਾ ਪੋਸੀਬਲ ਨਹੀਂ ਹੋ ਸਕਦਾ, ਜਿਹੜੀ ਗੱਲ ਹੋ ਹੀ ਨਹੀਂ ਸਕਦੀ। ਤੇ ਇਹ ਭਰੋਸਾ ਰਾਜੇ ਪਰੀਖਿਤ ਨੇ ਵੀ ਕੀਤਾ ਸੀਗਾ। ਉਹਨੂੰ ਵੀ ਆਪਣੇ ਧਨ ਪਦਾਰਥ ਉੱਤੇ, ਆਪਣੇ ਬੰਧਕਾਂ ਦੇ ਉੱਤੇ, ਆਪਣੀਆਂ ਫੌਜਾਂ ਦੇ ਉੱਤੇ, ਆਪਣੇ ਨੌਕਰਾਂ ਚਾਕਰਾਂ ਦੇ ਉੱਤੇ, ਆਪਣੀ ਉੱਮਤ ਦੇ ਉੱਤੇ, ਪਰਜਾ ਦੇ ਉੱਤੇ ਮਾਣ ਸੀ। ਤੇ ਦਾਅਵੇ ਨਾਲ ਕਿਹਾ ਵੀ ਲੈ ਮੈਂ ਬੜੇ ਉੱਚੇ ਮਹੱਲ ਦੇ ਉੱਤੇ ਆਪਣਾ ਸ਼ੀਸ਼ ਮਹਿਲ ਤਿਆਰ ਕਰਦਾ। ਜਦੋਂ ਕਿਸੇ ਸਾਧੂ ਨੇ ਕਿਹਾ ਸੀ ਨਾ ਉਹਨੂੰ ਵੀ ਭਾਈ ਤੇਰੀ ਮੌਤ 7 ਦਿਨਾਂ ਵਿੱਚ ਸੱਪ ਲੜ ਕੇ ਹੋ ਜਾਏਗੀ, ਤੇ ਉਹਨੇ ਕਿਹਾ ਲੈ ਮੈਨੂੰ ਥੋੜਾ ਨਾ ਮੌਤ ਆ ਸਕਦੀ, ਮੇਰੇ ਕੋਲ ਤੇ ਪ੍ਰਬੰਧ ਬਹੁਤ ਆ, ਮੈਂ ਤੇ ਜੇ ਚਾਹਾਂ ਮੇਰੇ ਕਮਰੇ 'ਚ ਮੱਛਰ ਤੱਕ ਨਾ ਲੰਘੇ ਤੇ ਸੱਪ ਤੇ ਬੜੀ ਦੂਰ ਦੀ ਗੱਲ ਹੈ। ਤੇ ਬੜੇ ਉਹਨੇ ਯਤਨ ਕੀਤੇ ਬਹੁਤ। ਭਗਤ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਚਨ ਹਨ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਇਹ ਵਿਥਿਆ ਦਾ ਪਤਾ ਲੱਗਿਆ ਨਾ ਤੇ ਇਹ ਕਿਉਂਕਿ ਕੋਈ ਝੂਠ ਨਾ ਸਮਝੇ, ਇਸ ਕਰਕੇ ਗੁਰੂ ਨਾਨਕ ਦੇ ਪੰਜਵੇਂ ਘਰ ਨੇ ਇਹਨੂੰ ਬਾਣੀ 'ਚ ਹੀ ਅੰਕਿਤ ਕਰ ਦਿੱਤਾ ਵੀ ਅੱਗੇ ਜਿਹੜੀਆਂ ਪ੍ਰਜਾਤੀਆਂ ਆਉਣਗੀਆਂ ਨਾ, ਜਿਵੇਂ ਹੁਣ ਹੋ ਰਹੀਆਂ, ਉੱਤਮਤ ਹੋ ਰਹੀਆਂ, ਉਤਪੰਨ ਹੋ ਰਹੀਆਂ ਪ੍ਰਜਾਤੀਆਂ, ਇਹਨਾਂ ਨੂੰ ਛੇਤੀ ਕਿਤੇ ਤੇ ਜਦੋਂ ਕੋਈ ਇਤਿਹਾਸ ਜਾਂ ਕੋਈ ਸਾਖੀ ਪ੍ਰਮਾਣ ਦਈਏ ਤੇ ਛੇਤੀ ਕਿਤੇ ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਆਉਂਦਾ ਵੀ ਇਹ ਗੱਲ ਹੋ ਵੀ ਸਕਦੀ ਆ। ਪਰ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੋਹਰ ਲਾ ਦਿੰਦੀ ਹੈ, ਫਿਰ ਵਿਚਾਰੇ ਨੀਵੇਂ ਜਿਹੇ ਹੁੰਦੇ ਵੀ ਨਹੀਂ ਭਾਈ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੈਸੇ ਥੋੜ੍ਹਾ ਲਿਖ ਦਿੱਤਾ। ਤੇ ਪ੍ਰੀਖਿਤ ਰਾਜੇ ਦੀ ਇਹ ਕਥਾ ਸੁਣ ਕੇ, ਵਿਥਿਆ ਸੁਣ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਸਪੈਸ਼ਲ ਲਿਖਿਆ ਕਿ ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ, ਕਿ ਬੜੇ ਯਤਨ ਉਹਨੇ ਕੀਤੇ ਕਿ ਮੈਂ ਤੇ ਮੌਤ ਤੋਂ ਬਚ ਜਾਵਾਂ। ਜਿਵੇਂ ਅੱਜ ਵੀ ਬੰਦਾ ਕਰਦਾ ਹੀ ਆ, ਹਰ ਇੱਕ ਹੀ ਕਰਦਾ ਵੀ ਮੈਂ ਧਨ ਪਦਾਰਥਾਂ ਨਾਲ ਬਚ ਜਾਵਾਂ। ਕੋਈ ਬਹੁਤਾ ਧਨਾਢ ਮਨੁੱਖ ਹੋਵੇ, ਸੋਚਦਾ ਵੀ ਲੈ ਭਾਈ ਅਸੀਂ ਤੇ ਬੰਦੇ ਨੂੰ ਪੈਸਿਆਂ ਦੇ ਬਰਾਬਰ ਕਿਉਂ ਨਾ ਤੋਲ ਦਈਏ ਜੇ ਪੈਸਿਆਂ ਨਾਲ ਬਚਦਾ ਹੋਵੇ। ਤੇ ਕਹਿੰਦੇ ਯਤਨ ਉਹਨੇ ਵੀ ਕੀਤੇ, ਬਹੁਤ ਯਤਨ ਕਰਤਾ ਬਲਵੰਤ ਕਾਰੀ। ਬਲਵੰਤ ਦਾ ਭਾਵ ਹੁੰਦਾ ਜਿਹੜਾ ਬੜਾ ਬਲ ਵਾਲਾ ਰਾਜਾ ਸੀ, ਜਿਹੜਾ ਬਹੁਤ ਕੁਝ ਕਰ ਸਕਦਾ ਸੀ, ਜੇ ਚਾਹੁੰਦਾ ਤੇ ਬੜੀਆਂ ਉੱਮਤ, ਬੜੀਆਂ ਵੈਦਿਕ ਦਵਾਈਆਂ ਦੇ ਨਾਲ ਆਪਣਾ ਬਚਾਅ ਕਰ ਸਕਦਾ ਸੀ। ਉਹ ਬੜੇ ਪ੍ਰਬੰਧ ਸਨ ਉਹਦੇ ਕੋਲੇ। ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ। ਚਤੁਰ ਦਿਸ ਦਾ ਭਾਵ ਹੁੰਦਾ ਚਾਰੇ ਦਿਸ਼ਾਵਾਂ ਦੇ ਵੱਲ। ਸੇਵੰਤ ਸੂਰਾ ਬੜੇ ਸੂਰਮੇ ਮਹਾਬਲੀ ਯੋਧੇ ਉਹਨੇ ਆਪਣੇ ਆਸੇ-ਪਾਸੇ ਖਿਲਾਰ ਲਏ ਸਾਰੇ, ਵੀ ਮੇਰੇ ਤੱਕ ਸੱਪ ਤੇ ਬੜੀ ਦੂਰ ਦੀ ਗੱਲ, ਪਰ ਮੱਖੀ ਤੱਕ ਵੀ ਮੇਰੇ ਕੋਲ ਆਵੇ ਨਾ, ਸਤਰਕ ਕਰ ਦਿੱਤੇ ਸਾਰੇ ਉਹਨਾਂ। ਬਹੁ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸੈ, ਬਿਖਮ ਥਾਨ ਬਸੰਤ ਉੱਚੈ। ਬੜੇ ਬਿਖਮ ਥਾਨ ਕਹਿੰਦੇ ਔਖੇ ਥਾਂ ਤੇ ਜਾ ਕੇ ਆਪਣਾ ਮਹਿਲ ਤਿਆਰ ਕਰ ਲਿਆ, ਸ਼ੀਸ਼ ਮਹਿਲ। ਬਿਖਮ ਥਾਨ ਬਸੰਤ ਉੱਚੈ, ਪਰ ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਸੀਸੀ ਕਾ ਕੀਟੀ ਸਾਸ ਅਕਰਖ ਤੇ। ਜਦੋਂ ਪਰਮਾਤਮਾ ਦੀ ਆਗਿਆ ਹੋਈ ਤੇ ਕੀੜੀ ਲੜ ਕੇ ਕਹਿੰਦੇ ਉਹਦਾ ਭੋਗ ਪੈ ਗਿਆ, ਮਰ ਗਿਆ। ਪਰ ਜਿਹਨੂੰ ਪਾਤਸ਼ਾਹ ਜੀ ਕਹਿੰਦੇ ਭਾਈ ਪਰਮਾਤਮਾ ਬਚਾਉਣਾ ਚਾਹੇ, ਜਿਹਨੂੰ ਪਰਮਾਤਮਾ ਰੱਖਣਾ ਆ ਜਾਏ, ਜਿਹਦੇ ਕੋਲ ਕੋਈ ਵੀ ਯਤਨ ਨਾ ਹੋਵੇ, ਜਿਹਦੇ ਕੋਲ ਦਵਾਈ ਲੈਣ ਨੂੰ ਪੈਸਾ ਵੀ ਨਾ ਹੋਵੇ, ਜਦੋਂ ਪਰਮਾਤਮਾ ਬਚਾਉਣ ਤੇ ਆ ਜਾਏ, ਫਿਰ ਪਾਤਸ਼ਾਹ ਕਹਿੰਦੇ ਵੀ ਨਾਨਕ ਰੋਗ ਨਾ ਛੇਦਿਆ ਤੇ, ਵੀ ਜੇ ਰੱਬ ਚਾਹੇ ਤੇ ਮਨੁੱਖ ਦਾ ਬਾਲ ਵੀ ਵਿੰਗਾ ਨਹੀਂ ਹੋ ਸਕਦਾ। ਸਤਿਗੁਰੂ ਕਹਿ ਰਹੇ ਹੈ ਵੀ ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ ਅਤ ਸਿਆਣੀ ਸੋਹਣੀ ਤਿਉ ਕੀਤੋ ਵਸਾਹ। ਕਦੇ ਮਨੁੱਖ ਨੂੰ ਆਪਣੇ ਧਨ ਪਦਾਰਥ ਦੇ ਉੱਤੇ, ਆਪਣੀ ਕਾਰਾਂ ਕੋਠੀਆਂ ਦੇ ਉੱਤੇ, ਆਪਣੇ ਯਾਰਾਂ ਮਿੱਤਰਾਂ ਦੇ ਉੱਤੇ, ਰਿਸ਼ਤੇਦਾਰਾਂ ਉੱਤੇ ਭਰੋਸਾ ਹੈ ਕਿ ਮੈਨੂੰ ਥੋੜ੍ਹਾ ਕੋਈ ਮਰਨ ਦਿੰਦਾ, ਬੜਾ ਧਨ ਪਦਾਰਥ ਹੈ ਮੇਰੇ ਕੋਲ ਤੇ। ਪਰ ਪਾਤਸ਼ਾਹ ਕਹਿੰਦੇ ਭਾਈ ਇਹ ਵਸਾਹ ਜਿਹੜਾ ਇਹ ਵਿਸ਼ਵਾਸ ਜਿਹੜਾ ਇਹ ਝੂਠਾ ਹੈ, ਇਹ ਨਿਭਣਾ ਨਹੀਂ ਹੈਗਾ। ਇਹ ਤੇ ਕਿਉਂ ਕੀਤੋ ਵਸਾਹ। ਇੱਕ ਮੈਨੂੰ ਚੇਤੇ ਆ ਰਹੀ ਗੱਲ, ਸ਼ਾਇਦ ਜੇ ਮੈਂ ਭੁੱਲਦਾ ਨਾ ਹੋਵਾਂ, ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਆ, ਉਹਨਾਂ ਕਿਤਾਬ ਲਿਖੀ ਇਸ ਵਿਸ਼ੇ ਦੇ ਉੱਤੇ, ਕਿਉਂ ਕੀਤੋ ਵਿਸਾਹ। ਬੜੀ ਵੱਡੀ ਕਿਤਾਬ ਆ ਤੇ ਪੜ੍ਹਨ ਦੇ ਯੋਗ ਹੈ। ਜੇ ਕਦੇ ਆਪ ਜੀ ਦੇ ਹੱਥ ਲੱਗੇ ਤੇ ਪੜ੍ਹਿਓ ਜ਼ਰੂਰ ਵੀ ਕਿੰਨਾ ਕਿੰਨਾ ਤੇ ਭਰੋਸਾ ਨਹੀਂ ਕਰਨਾ ਚਾਹੀਦਾ, ਸਕੇ ਸੰਬੰਧੀਆਂ ਦੇ ਉੱਤੇ, ਮਿੱਤਰਾਂ ਦੇ ਉੱਤੇ, ਘਰ ਵਾਲੀ ਦੇ ਉੱਤੇ, ਲੋਭੀ ਦੇ ਉੱਤੇ। ਲੋਭੀ ਮਨੁੱਖ ਜਿਹੜਾ ਹੈ, ਇਸ ਕਰਕੇ 12 ਤੇ ਵਧੀਕ ਵਿੱਚ ਹੀ ਪਾਏ ਬਚਨ ਕੀਤੇ ਕਿ ਲੋਭੀ ਕਾ ਵਿਸਾਹੁ ਨਾ ਕੀਜੈ ਜੇ ਕਾ ਪਾਰ ਵਸਾਏ। ਕਿ ਲੋਭੀ ਜਿਹੜਾ ਮਨੁੱਖ ਹੈ ਉਹਦਾ ਭਰੋਸਾ ਨਹੀਂ ਕਰਨਾ ਚਾਹੀਦਾ, ਜਿੱਥੋਂ ਤੱਕ ਮਨੁੱਖ ਦਾ ਵਸ ਚੱਲੇ ਉਹਦਾ ਭਰੋਸਾ ਨਾ ਕਰੇ। ਉਹ ਕਿਤੇ ਵੀ ਉਹ ਉੱਥੇ ਡਿੱਗੇਗਾ ਜਿੱਥੇ ਨਿਕਲਿਆ ਨਹੀਂ ਜਾ ਸਕਦਾ। ਲੋਭੀ ਕਾ ਵਿਸਾਹੁ ਨਾ ਕੀਜੈ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੁਹੈ ਜਿੱਥੈ ਹੱਥ ਨਾ ਪਾਏ। ਜਿੱਥੇ ਤੱਕ ਮਨੁੱਖ ਦੀ ਪਹੁੰਚ ਖਤਮ ਹੋ ਜਾਂਦੀ, ਉਹ ਰਸਾਤਲ ਡੂੰਘੇ ਟੋਏ ਵਿੱਚ ਜਿਹੜਾ ਲੋਭੀ ਮਨੁੱਖ ਜਾ ਕੇ ਡਿੱਗਦਾ। ਪਾਤਸ਼ਾਹ ਕਹਿੰਦੇ ਭਾਈ ਕਿਉਂ ਕੀਤੋ ਵਿਸਾਹ, ਇਹ ਮਨੁੱਖ ਨੇ ਪਦਾਰਥ ਦੇ ਰਸਾਂ ਵਿੱਚ ਆ ਕੇ ਤੇ ਕਾਲ ਤੇ ਭਰੋਸਾ ਕਰ ਲਿਆ ਵੀ ਮੈਨੂੰ ਥੋੜਾ ਮੌਤ ਆਉਂਦੀ, ਤੇ ਕੀਤੇ ਕਾਰਨ ਪਾਕੜੀ ਕਾਲ ਨਾ ਟਲੈ ਸਰਾ। ਜਦੋਂ ਇਹ ਕਾਰਨ ਬਣਿਆ, ਜਦੋਂ ਉਹ ਸਮਾਂ ਆ ਗਿਆ, ਵੇਲਾ ਆ ਗਿਆ, ਜਗ੍ਹਾ ਆ ਗਈ, ਸਥਾਨ ਹੋ ਗਏ, ਕਾਰਨ ਬਣ ਗਿਆ, ਸਾਰਾ ਕੁਝ ਇਕੱਠਾ ਹੋ ਗਿਆ ਨਾ, ਫਿਰ ਕਾਲ ਨਾ ਟਲੈ ਸਰਾ। ਸਰਾ ਦਾ ਭਾਵ ਹੁੰਦਾ ਛਿਨ ਮਾਤਰ, ਖਿਨ ਭੰਗਰ। ਛਿਨ ਮਾਤਰ ਵੀ ਕਹਿੰਦੇ ਫਿਰ ਕਾਲ ਉਰੇ ਪਰੇ ਨਹੀਂ ਹੁੰਦਾ, ਉਹਨੇ ਆਪਣੀ ਜਿਹੜੀ ਖੇਡ ਵਰਤਾ ਦੇਣੀ ਨਾਲ ਦੀ ਨਾਲ। ਕੀਤੇ ਕਾਰਨ ਪਾਕੜੀ ਕਾਲ ਨ ਟਲੈ ਸਰਾ, ਭਾਈ ਰੇ ਇਉ ਸਿਰ ਜਾਣੋ ਕਾਲ। ਕਹਿੰਦੇ ਹੇ ਭਾਈ ਜਨੋ, ਜੇ ਕਾਲ ਨੂੰ ਸਮਝਣਾ ਨਾ, ਕਾਲ ਦੇ ਸੁਭਾਅ ਬਾਰੇ ਗੁਰਸਿੱਖ ਪੁੱਛ ਰਹੇ ਹੋ, ਤਾਂ ਫਿਰ ਇਵੇਂ ਮੰਨਣਾ ਕਰੋ ਕਿ ਇਹ ਸਿਰ ਤੇ ਬੈਠਾ ਤੇ ਕਦੋਂ ਵੀ ਆਪਣੀ ਖੇਡ ਵਰਤਾ ਸਕਦਾ। ਜਿਹੜਾ ਮੌਤ ਰੂਪੀ ਕਾਲ ਆ, ਆਪਣੇ ਸਾਰਿਆਂ ਦੇ ਉੱਤੇ, ਬੱਚੇ ਤੋਂ ਲੈ ਕੇ ਬੁੱਢੇ ਦੇ ਤੱਕ ਸਮੁੱਚੀ ਕਾਇਨਾਤ ਦੇ ਸਿਰ ਦੇ ਉੱਪਰ ਮੰਡਰਾ ਰਿਹਾ ਤੇ ਕਦੋਂ ਕਿਸੇ ਨੂੰ ਹੀ ਆਪਣੀ ਝਪਟ ਵਿੱਚ ਲੈ ਸਕਦਾ, ਕਿਸੇ ਦਾ ਕੋਈ ਜ਼ੋਰ ਨਹੀਂ ਇਹਦੇ ਅੱਗੇ। ਕਿ ਭਾਈ ਰੇ ਇਉ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ ਪਵੈ ਚਿੰਤਾ ਜਾਲ। ਜਿਵੇਂ ਮੱਛੀ ਦੇ ਉੱਤੇ ਚਿੰਤਿਆਂ ਹੀ ਜਾਲ ਪੈ ਜਾਂਦਾ ਨਾ, ਉਹਦੇ ਮਨ ਵਿੱਚ ਵੀ ਨਹੀਂ ਹੁੰਦਾ ਮੈਂ ਜਾਲ 'ਚ ਫਸ ਜਾਊਂਗੀ। ਇਸੇ ਪ੍ਰਕਾਰ ਜਿਹੜਾ ਮਨੁੱਖ ਹੈ ਨਾ ਭਾਈ, ਇਹਨੂੰ ਕਦੋਂ ਮੌਤ ਰੂਪੀ ਕਾਲ ਆਪਣੇ ਜਾਲ 'ਚ ਫਸਾ ਲੈਂਦਾ, ਇਹਨੇ ਸੋਚਿਆ ਵੀ ਨਹੀਂ ਹੁੰਦਾ। ਸਤਿਗੁਰੂ ਕਿਰਪਾ ਕਰਦੇ ਰਹਾਉ ਵਾਲੇ ਬੰਦ ਤੱਕ ਆਪਾਂ ਇਸ ਪਾਵਨ ਸ਼ਬਦ ਦੀ ਵਿਚਾਰ ਕੀਤੀ ਆ। ਸੋ ਰਹਿੰਦੀਆਂ ਪੰਕਤੀਆਂ ਆਪਾਂ ਕੱਲ੍ਹ ਵਿਚਾਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ।
ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਬਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।